ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਤੇ ਇੱਕ ਦਿਖਾਵਾਂਗੇ ਗੱਬਣ, ਇਹ ਫੋਰ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 9776922161।
ਤੇ ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਪਏ ਆਪਾਂ ਜਰਸੀ, ਕਿਹੜਾ ਸੂਆ ਸੂਈ ਆ?
ਇਹ ਵੱਛੀ ਵੀਰੇ ਦੂਸਰਾ ਸੂਆ ਸੂਈ ਹੈ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਦਿੱਤਾ ਵੀਰੇ।
ਠੀਕ ਹੈ, ਜੀਰ ਜੂ ਰੋਕਿਆ
ਹਾਂ ਜੀ, ਵਗੈਰਾ ਡਾਣਾ ਵੀਡੀਓ ਆਪਣੇ ਕੋਲੇ ਬਣੀ ਹੋਈ ਹੈ ਵੀਰੇ।
ਕਿਆ ਕੁ ਵਜੇ ਸੂਈ ਹੈ?
ਇਹ ਸਵੇਰੇ ਸੂਈ ਸੀ ਵੀਰੇ 3 ਵਜੇ, ਇਹਦਾ ਹੋ ਗਿਆ ਮੰਨ ਕੇ 7-8 ਵਜੇ ਜੇਰ ਪਈ ਸੀ।
ਤੇ ਬੋਲਾ ਬੋਲਾ ਚੋਇਆ ਕੁਛ?
ਬੋਲਾ ਸਵੇਰੇ 4 ਕਿਲੋ ਬੋਲਾ ਕੱਢਿਆ ਹੋਇਆ ਵੀਰੇ।
ਠੀਕ ਹੈ, ਤੇ ਬਾਕੀ ਭਲਾਂ ਜਾਂ ਭਲੂੰਜਾਂ ਬਹੁਤ ਆ ਹਨਾ।
ਹਾਂ, ਠੰਡੀ ਸੀਲ ਬਹੁਤ ਆ ਬਈ।
ਠੀਕ ਹੈ, ਸੋ ਕੱਦ ਬੈੱਡ ਦੇਖੋ ਜਿੰਦ ਜਾਨ ਵਾਲੀ ਤੇ ਲੇਵਾ ਪੂਰਾ ਫਿਟਿੰਗ ਵਾਲਾ, ਜਿਹੜਾ ਚੀਰ ਵਾਲਾ ਹਵਾਨਾ ਕਹਿੰਦੇ ਹਨਾ।
ਹਾਂ, ਫਾੜੀਦਾਰ ਲੇਵਾ
ਸੋ ਆਹ ਦੇਖੋ ਮੋਬਾਈਲ ਜਮਾ ਨਾਲ ਲੱਗਦਾ, ਠੰਡੀ ਬਰਫ਼ ਵਰਗੀ ਆ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਵੀਰੇ। ਇਹਦਾ ਪਲੂਣ ਦਾ 22-23 ਕਿਲੋ ਦੁੱਧ ਦਿੱਤਾ ਹੋਇਆ
ਤੇ ਆਪਾਂ ਗਰਮੀ ਦੇ ਹਿਸਾਬ ਨਾਲ ਅੰਦਾਜ਼ਾ ਲਾਈਏ
ਵੀਰੇ, 20 ਪਲੱਸ ਵਾਲੀ ਮੰਨ ਕੇ ਬੰਦਾ ਜਦੋਂ ਮਰਜ਼ੀ ਲੈ।
20 ਮੰਨ ਕੇ ਪੈਸੇ ਲਾ ਲੇ, ਚੰਗੀ ਕੇਅਰ ਕਰ ਲਓ 20 ਤੋਂ ਪਾਰ ਜਾ ਵੜੂ, ਨਹੀਂ ਥੋੜਾ ਜਿਹਾ ਅੰਦਰ ਰਹਿ ਜੂ ਹਨਾ।
ਹਾਂ
ਤੇ ਨਾਲਾ ਨੂੜਾ ਚੰਗੀਆਂ, ਭਾਅ ਕੀ ਰਹੂ ਇਹਦਾ?
ਭਾ ਵੀਰੇ ਇਹਦਾ 75,000 ਰੁਪਇਆ ਮੰਗਦਾ,
72 ਦੀ ਹੋ ਜੂਗੀ।
ਕੋਈ ਨਾ ਮਾਨਤਾਨ ਕਰਦਾ ਹੈ ਬਈ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਚੋਣ ਪੂਰਾ ਸਾਫ ਸੁਥਰਾ ਮੋਟਾ ਤੇ ਬੱਚੇ ਦੇ ਦੰਦੀਆਂ ਵੜਦੀ ਪਈ ਆ, ਚੜਦੀ ਚੁੜਦੀ ਫੁੱਲ ਪਈ ਆ। ਤੇ ਧਾਰਾ ਦੇਖੋ ਜਮਾ ਇੱਕ ਨੰਬਰ, ਮਗਰ ਥਣਾ ਵੀਰ ਮਾਰਦੀ ਧਾਰਾ। ਸੋ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਪੂਰਾ ਸਾਫ ਸੁਥਰਾ ਚੋਣ ਆ, ਮੋਟਾ ਮੋਟਾ ਚੋਣ ਜਮਾ, ਦੇਖੋ ਕਿਆ ਬਾਤ ਆ, ਪੂਰੀ ਇੱਕ ਨੰਬਰ। ਤੇ ਵੀਰੇ ਚਵਾਈ ਦੀ ਵੀ ਨਰਮਾ ਪੂਰੀ ਜਮਾ ਹਨਾ।
ਬਾਹਲੀ ਠੰਡੀ ਸੀ ਲੈ, ਨਿਆਣਾ ਚਾਹੇ ਪਾ ਨਾ ਪਾ ਬਈ।
ਠੀਕ ਹੈ, ਚਾਰੇ ਥਣਾਂ 'ਚ ਧਾਰ ਗੋਲ ਭਮੀਰੀ ਵਰਗੀ ਪੈਂਦੀ ਆ, ਮੋਟਾ ਮੋਟਾ ਥਾਣਾ। ਬਸ ਠੀਕ ਆ, ਤੋਰ ਦਿਓ ਬਾਹਰ ਨੂੰ ਜੀ। ਸੋ ਮੂੰਹ ਮੱਥਾ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੈੜ ਦਾ ਬਹੁਤ ਜ਼ਿਆਦਾ ਸਾਫ ਸੁਥਰਾ ਤੇ ਹਵਾਨਾ ਵੀਰੇ ਗੁਲਾਬੀ ਗੁਲਾਬੀ ਆ ਜਮਾ ਹਨਾ।
ਹਾਂ, ਪਿੰਕ ਕਲਰ ਦੇ ਵੀਰੇ ਇਹਦੇ ਆਪਣੇ ਥਣ ਲੱਗੇ ਨੇ ਤੇ ਝੋਲੀ HF ਤੋਂ ਵੀ ਚੰਗੀ ਲੱਗੀ।
ਠੀਕ ਹੈ, ਕੀਮਤ ਇਹਦੀ 75,000, 72,000 ਦੀ ਦੇ ਦਾਂਗੇ ਆਪਾਂ।
ਹਾਂ ਹਾਂ, ਦੇਣੀ ਆ ਬਸ।
ਦੁੱਧ 20 ਕਿਲੋ ਮੰਨ ਕੇ ਲੈਣੇ ਬੰਦਾ ਹਨਾ। ਸੋ ਵੱਡੀ ਬੁੱਢੀ ਦੇਖੋ ਕਾਹਦੀ ਆ।
ਥਣ ਦੇਖੋ ਕੈਸਾ ਮਾਰਿਆ ਪਸਮਾਨ ਨਾਲ।
ਸੋ ਹੁਣ ਦੇਖੋ ਪਸਮੀ ਹੋਣਾ ਹਨਾ।
ਹਾਂ, ਮਾੜਾ ਨਾੜਾ ਨੂੜਾ ਦੇਖ ਲੇਵੇ ਤੇ ਕਿਹੜੇ ਲੁੱਟ ਲੱਗੀਆਂ ਹੋਈਆਂ,
ਸੋ ਦੇਖੋ ਪਸਮਾ ਵਗੈਰਾ ਦੇ। ਸੋ ਲੇਵਾ ਦੇਖੋ ਨੇੜ ਤੋਂ ਪੂਰਾ ਸੋਹਣਾ ਫਿਟਿੰਗ ਵਾਲਾ ਲੇਵਾ ਤੇ ਚੋਣ ਦੇਖੋ ਜਮਾ, ਕਿਆ ਬਾਤ ਆ, ਓ ਮਾਈ ਗੋਡ, ਪੂਰਾ ਮਜ਼ਾ ਆਉਂਦਾ ਜਮਾ, ਚੋ ਜਿੱਥੇ ਮਰਜ਼ੀ ਖੜਾ ਲਓ ਹਨਾ,
ਜਿੱਥੇ ਮਰਜ਼ੀ ਗਰਾਊਂਡ 'ਚ ਖੜਾ ਕੇ ਚੋਲੇ ਬਈ।
ਜਾਇਜ਼ ਗੱਲ ਆ ਜਮਾ। ਤੇ ਦੂਜੇ ਨੰਬਰ ਆਪਾਂ ਜਿਹੜੀ ਗੱਭਣ ਦੇਖੀ ਨੇ, ਕਿਹੜਾ ਸੂਆ ਸੂੰਦੀ ਆ,
ਇਹ ਵੀਰੇ ਪਲੂਣ ਛੂੰਦੀ ਆ ਜੀ ਬਸ।
ਕੈ ਕੁ ਦਿਨ ਲੈਂਦੀ ਆ ਇਹ?
ਇਹ ਬਸ 5-4 ਦਿਨ ਲੈ ਜੂ ਵੀਰੇ, ਵੱਧ ਵੀ ਲੈ ਜਾ ਸਕਦੇ ਇੱਕ ਦੋ ਦਿਨ।
5-4 ਕੁ ਦਿਨ ਹਨਾ, ਬਣਦੀ ਤੁਰੀ ਜਾਂਦੀ ਆ ਹਨਾ ਇਹਦਾ।
ਹਾਂ ਹਾਂ, ਇਹ ਹੁਣ ਇੱਕ ਦੋ ਦਿਨਾਂ ਦੀ ਸਟਾਰਟ ਹੋ ਗਈ ਵੀਰੇ ਬਣਨੋਂ।
ਠੀਕ ਹੈ,
ਹਾਂ, ਇਹਦੀ ਮਾਂ ਥੱਲੇ 26-27 ਕਿਲੋ ਦੁੱਧ ਆ ਵੀਰੇ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਵੀਰੇ ਬੰਦਾ ਦੁੱਧ ਲੈਣ ਵਾਲਾ ਚਾਹੀਦਾ, ਪਲੂਣ ਹੀ 24-25 ਕਿਲੋ ਦੁੱਧ ਬੜੇ ਆਰਾਮਦਾਰੀ ਦੇ ਨਾਲ ਦੇ ਸਕਦਾ।
ਰੇਟ ਇਹਦਾ ਵਾਜਬ ਰਹੂਗਾ?
ਰੇਟ ਵਾਜਬ
ਤੋਰਿਓ ਬਾਹਰ ਨੂੰ। ਤੇ ਦਿਨ ਕੱਢ ਜੂ 5-4 ਅਜੇ।
ਤੋਰਿਓ ਦਿਨ 5-4 ਦਾ ਬੜੇ ਆਰਾਮਦਾਰੀ ਨਾਲ ਲੈ ਜੂ, ਹਫਤਾ ਵੀ ਲੈ ਜਾ ਸਕਦਾ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ 85,000 ਦੀ ਦੇਣੀ ਆ ਬਸ।
ਮਾਨਤਾਨ ਹੋ ਜਾਊਗਾ।
ਬਸ ਛੋੜ ਛੱਪੀ ਹੋਊ।
ਸੋ 85,000 ਚੋਂ ਮਾਨਤਾਨ ਹੋ ਜਾਊਗਾ। ਬੈੜ ਬਹੁਤ ਵੱਡੀ ਆ, ਕੱਦ ਕਾਠ ਪੂਰਾ ਚੰਗਾ, ਜਿੰਦ ਜਾਨ ਤੇ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦੇ ਆ।
ਜੈਡ ਬਲੈਕ ਆ ਵੀਰੇ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਕਲਰ ਵੀ ਇਹਦੇ।
ਠੀਕ ਆ, ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। 85,000 ਚੋਂ ਨਰਮ ਮਾੜੀ ਮੋਟੀ ਹੋ ਜਾਊਗੀ।
ਹਾਂ।
ਤੇ ਲੇਵਾ ਦਾ ਫੁੱਟ ਵੱਲ ਨਹੀਂ ਕੀ ਬਣੂ ਹਨਾ?
ਹਾਂ, ਥਣ ਕੋਕੋ ਤੇ ਮਾਰੂ ਜਦੇ ਤਿਆਰ ਹੋਈ।
ਤੇ ਜੇ ਇਹ ਮਹੀਨਾ ਪਹਿਲਾਂ ਹੁੰਦੀ ਲੱਖ ਵਾਲੀ ਸੀ, ਹੁਣ ਥੋੜਾ ਬਾਜ਼ਾਰ ਦਾ ਫਰਕ ਪਿਆ ਵਾ ਹਨਾ?
ਹਾਂ। ਹਾਂ, ਥੋੜਾ ਜਿਹਾ ਐਂ ਮੰਨ ਕੇ ਲੋਕ ਕੰਮਾਂ ਚ ਕਾਰਾਂ ਚ ਬਿਜੀ ਹੋ ਗਏ, ਚਲੋ ਮੰਨ ਲੈਂਦੇ ਆਪਾਂ।
ਠੀਕ ਹੈ। ਸੋ ਦੋ ਨਗ ਆਪਾਂ ਦਿਖਾਤੇ। 9779621161, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।